ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਬੱਚੇ, ਮੇਰਾ ਬੋਰਡ ਤੇ ਲਿਖਿਆ ਹੋਇਆ ਜਿਲ੍ਹਿਆਂ ਦੇ ਨਾਮ ਸਹੀ ਕਰਕੇ ਲਿਖੋ। ਇਹ ਮੈਂ ਚਾਰ ਜ਼ਿਲ੍ਹੇ ਅੱਖਰ ਉਹਨਾਂ ਦੇ ਇੱਧਰ ਉੱਧਰ ਕਰਕੇ ਲਿਖਤੇ, ਤੁਸੀਂ ਇਹਨਾਂ ਨੂੰ ਸਹੀ ਕਰਕੇ ਲਿਖਣਾ, ਠੀਕ ਆ? ਲਿਖੋਗੇ?
ਹਾਂਜੀ।
ਚਲੋ ਬੇਟਾ, ਪਹਿਲਾ ਬੱਚਾ ਚਲੋ। ਜਦੋਂ ਲਿਖਤਾ ਨਾ, ਬਾਅਦ ਚ ਦੱਸਣਾ ਉੱਚੀ ਬੋਲ ਕੇ ਵੀ ਮੈਂ ਕੀ ਲਿਖਿਆ। ਸ਼ਾਬਾਸ਼। ਬੱਚੇ ਆ, ਕੋਈ ਗੱਲ ਨਹੀਂ, ਜੇ ਉੱਪਰ ਨੂੰ ਚੜ ਗਿਆ, ਸਾਰੀਆਂ ਗੱਲਾਂ ਇਹ ਸਾਨੂੰ ਮਾਫ ਨੇ। ਇਸ ਤਰ੍ਹਾਂ ਤੁਸੀਂ ਲਿਖਣਾ ਵੀ ਸਿੱਖ ਜਾਓਗੇ ਤੇ ਜ਼ਿਲ੍ਹੇ ਜੱਕ ਵੀ ਖੁੱਲ ਜਾਊਗੀ ਬੋਰਡ ਤੇ। ਕੀ ਲਿਖਿਆ ਪੁੱਤ?
ਜੀ ਮਲੇ।
ਮਲੇਰਕੋਟਲਾ। ਸ਼ਾਬਾਸ਼ ਬੇਟਾ। ਅਗਲਾ ਬੱਚਾ ਚਲੋ ਜੀ। ਦੇਖਦੇ ਹਾਂ ਗੁਰਨੂਰ ਕੌਰ ਕੀ ਬਣਾਉਂਦੀ ਆ, ਕਿਹੜਾ ਜ਼ਿਲ੍ਹਾ ਬਣਾਉਂਦੀ ਆ। ਸਾਡੀਆਂ ਹਰ ਰੋਜ਼ ਇਸ ਤਰ੍ਹਾਂ ਦੀਆਂ ਵੀਡੀਓ ਚੱਲਦੀਆਂ ਹੁੰਦੀਆਂ ਨੇ ਵੀ ਕਦੇ ਸਬਜ਼ੀਆਂ ਤੇ ਕਦੇ ਜ਼ਿਲ੍ਹੇ। ਕੀ ਲਿਖਿਆ ਪੁੱਤ? ਫਰੀਦਕੋਟ। ਸ਼ਾਬਾਸ਼ ਬੇਟਾ। ਚਲੋ ਜੀ ਅਗਲਾ। ਚਲੋ ਸ਼ਾਬਾਸ਼। ਮਨਜੋਤ ਕੌਰ। ਕਈ ਬੱਚੇ ਤਾਂ ਇਸ ਤਰ੍ਹਾਂ ਦੇ ਸੀਗੇ ਜਿਨ੍ਹਾਂ ਨੂੰ ਪੰਜਾਬੀ ਨਹੀਂ ਸੀ ਲਿਖਣੀ ਆਉਂਦੀ। ਜਦੋਂ ਦਾ ਅਸੀਂ ਇਹ ਕੰਮ ਸ਼ੁਰੂ ਕੀਤਾ, ਬੱਚੇ ਬਹੁਤ ਵਧੀਆ ਲਿਖਣ ਲੱਗ ਗਏ। ਕੀ ਲਿਖਿਆ ਪੁੱਤ? ਲੁਧਿਆਣਾ। ਸ਼ਾਬਾਸ਼ ਬੇਟਾ। ਚਲੋ ਜੀ ਅਗਲਾ ਬੱਚਾ। ਫਤਿਹ ਸਿੰਘ, ਦੇਖਦੇ ਹਾਂ ਕੀ ਲਿਖਦਾ। ਕੀ ਲਿਖਿਆ ਪੁੱਤ? ਗੁਰਦਾਸਪੁਰ। ਸ਼ਾਬਾਸ਼ ਬੇਟਾ। ਹੁਣ ਬੇਟੇ ਇਸੇ ਬੋਰਡ ਦੇ ਉੱਪਰ ਦੂਸਰੇ ਪਾਸੇ ਲਿਖਿਆ ਹੋਇਆ ਮੇਰਾ ਸਬਜ਼ੀਆਂ ਬਣਾਓ। ਕਿੰਨੀਆਂ ਸਬਜ਼ੀਆਂ ਬਣਾਓ?
ਛੇ।
ਛੇ। ਹੁਣ ਸਬਜ਼ੀ ਬਣਾਓ, ਕੱਲਾ ਕੱਲਾ ਬੱਚਾ ਜਾ ਕੇ ਸਬਜ਼ੀ ਬਣਾਓ। ਚਲੋ ਜੀ, ਚਾਕ ਦੇ ਦਿਓ ਬੱਚੇ। ਹਾਂ, ਸੁਮਨਪ੍ਰੀਤ ਕੌਰ। ਬੇਟੇ ਚਾਕ ਥੋੜਾ ਜਿਹਾ ਦੱਬ ਕੇ ਨਾ ਚਲਾਓ, ਫਿਰ ਉਹ ਕਿਚਰ ਕਿਚਰ ਜਿਹੀ ਹੋਈ ਜਾਂਦੀ ਹੈ, ਵੀਡੀਓ ਚ ਆ ਜਾਂਦੀ ਆ। ਕੀ ਲਿਖਿਆ ਪੁੱਤ?
ਆਲੂ।
ਸੁਮਨਪ੍ਰੀਤ ਨੇ ਲਿਖਿਆ ਆਲੂ। ਹਾਂਜੀ, ਅਗਲਾ ਬੱਚਾ।
ਜੀ ਅਮਨ ਕੌਰ।
ਅਮਨ ਕੌਰ, ਵੈਰੀ ਗੁੱਡ ਬੇਟਾ। ਅਮਨ ਕੌਰ ਦੇਖਦੇ ਹਾਂ ਕੀ ਲਿਖ ਰਹੀ ਆ। ਕੀ ਲਿਖਿਆ ਪੁੱਤ?
ਜੀ ਮਟਰ।
ਮਟਰ। ਸ਼ਾਬਾਸ਼ ਬੇਟਾ। ਚਲੋ ਜੀ ਅਗਲਾ।
ਜੀ ਫਤਿਹ ਸਿੰਘ।
ਫਤਿਹ ਸਿੰਘ। ਨਹੀਂ ਤਾਂ ਬੱਚੇ ਸਬਜ਼ੀਆਂ ਦੇ ਨਾਂ ਯਾਦ ਕਰੀ ਜਾਂਦੇ, ਨਾਲੇ ਜ਼ਿਲ੍ਹਿਆਂ ਦੇ। ਕੀ ਲਿਖਿਆ ਪੁੱਤ? ਗੋਭੀ। Very good. ਇਹ ਮਿਕਸ ਸਬਜ਼ੀ ਬਣਾਤੀ ਤੁਸੀਂ ਹਨਾ, ਆਲੂ, ਮਟਰ, ਗੋਭੀ ਹਨਾ। ਹਾਂਜੀ, ਹਰਦੀਪ ਕੌਰ। ਕੀ ਬਣਾਏਂਗੇ ਬੱਚੇ?
ਜੀ
ਅਰਬੀ, ਵੈਰੀ ਗੁੱਡ, ਸ਼ਾਬਾਸ਼ ਬੇਟਾ। ਚਲੋ ਅਗਲਾ ਬੱਚਾ। ਚਾਰ ਸਬਜ਼ੀਆਂ ਤਾਂ ਤੁਸੀਂ ਬਣਾਤੀਆਂ, ਰਹਿ ਗਈਆਂ ਦੋ। ਦੇਖਦੇ ਹਾਂ ਪਾਰ ਹੁੰਨੇ ਹੋ ਜਾਂ ਵਿੱਚ ਹੀ ਖੜਦੇ ਹੋ। ਮੈਂ ਜਿੱਤਦੀ ਹਾਂ ਕਿ ਤੁਸੀਂ ਜਿੱਤਦੇ ਹੋ? ਕੀ ਲਿਖਿਆ?
ਠੀਕ ਕਰੇ।
ਕੇਰਲਾ, ਸ਼ਾਬਾਸ਼, ਵੈਰੀ ਗੁੱਡ। ਚਲੋ ਜੀ, ਹਾਂ ਲਿਖੋ। ਨਵਦੀਪ ਸਿੰਘ। ਕੀ ਲਿਖਿਆ? ਅਦਰਕ, ਸ਼ਾਬਾਸ਼। ਅੱਛਾ ਹੁਣ ਚਲੋ ਬੱਚੇ ਉੱਥੇ ਬੋਰਡ ਕੋਲ ਚਲੋ। ਜ਼ਿਲ੍ਹਿਆਂ ਵਾਲੇ ਵੀ ਚਲੇ ਜਾਓ ਤੇ ਸਬਜ਼ੀਆਂ ਵਾਲੇ ਵੀ ਚਲੇ ਜਾਓ। ਪਰਦਾ ਨਾ ਸਿੱਟ ਦਿਓ ਪੁੱਤ, ਇੱਧਰ ਨੂੰ ਹੋ ਜਾਓ ਥੋੜੇ ਥੋੜੇ। ਮਗਰ ਜਿਹੜੇ ਬੱਚੇ ਛੋਟੇ ਨੇ ਉਹ ਅੱਗੇ ਆ ਜਾਓ। ਹਾਂ, ਇੱਕ ਦੂਜੇ ਦਾ ਸਿਰ ਨਹੀਂ ਲੁਕਾਉਣਾ। ਇੱਧਰ ਹੋ ਫਤਿਹ, ਤੁਸੀਂ ਵੀਡੀਓ 'ਚ ਨਹੀਂ ਆ ਰਿਹਾ ਫਤਿਹ, ਜੂੜੇ ਵਾਲਾ ਫਤਿਹ। ਹਾਂ ਹੁਣ ਗੁਰਨੂਰ ਤੁਸੀਂ ਨਹੀਂ ਕੀਤੀ ਐਕਟੀਵਿਟੀ? ਇਹ ਨਹੀਂ ਕੀਤੀ? ਚਲੋ ਕੋਈ ਨਾ। ਸਿੰਮਾ ਥੋੜਾ ਪਰਦਾ ਪੁੱਤ ਇੱਧਰ ਛੱਡੋ। ਬਸ ਚੱਕਣਾ ਨਹੀਂ, ਚੁੱਕਣ ਚੱਕਣਾ ਨਹੀਂ ਪੁੱਤ, ਬਸ ਇੱਥੇ ਛੱਡ ਦੋ ਪਰਦਾ, ਆਰਾਮ ਨਾਲ ਬਸ ਖੜ ਜਾਓ, ਪਰਦੇ ਨੂੰ ਫੜੋ ਨਾ। ਠੀਕ, ਇੱਧਰ ਹੋਇਓ ਥੋੜਾ ਜਿਹਾ। ਗੁੱਡ, ਸਾਰੇ ਬੱਚੇ ਵਧੀਆ ਦਿਸ ਰਹੇ ਨੇ। ਫਤਿਹ ਤੁਸੀਂ ਇੱਧਰ ਹੋਇਓ ਥੋੜਾ ਜਿਹਾ। ਫਤਿਹ ਇੱਧਰ ਹੋ। ਓਕੇ ਹੈ ਸਾਰਾ। ਕਿਵੇਂ ਲੱਗੀ ਬੱਚੇ ਵੀਡੀਓ?
ਬਹੁਤ ਵਧੀਆ।
ਜੇਕਰ ਬੱਚੇ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗਦੀ ਹੈ ਤਾਂ ਆਪਣੇ ਦੋਸਤਾਂ ਤੱਕ ਜ਼ਰੂਰ ਭੇਜ ਦਿਆ ਕਰੋ, ਹਨਾ। ਤੇ ਹੋਰ ਕੀ ਤੁਸੀਂ ਸੁਨੇਹਾ ਦੇਣਾ ਚਾਹੋਗੇ?
ਅਸੀਂ ਆਪਣੇ ਦੋਸਤਾਂ ਨੂੰ ਇਹੀ ਸੁਨੇਹਾ ਦੇਵਾਂਗੇ ਕਿ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਅੱਗੇ ਜ਼ਰੂਰ ਭੇਜੋ ਤੇ ਸਾਡੇ ਚੈਨਲ G P S LIDHRAN ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਹਾਂ ਦੇਖੋ, ਕਰਨਾ ਹੋ ਕਰ ਲੈਣਾ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ। ਜੇਕਰ ਆਪਣੀ ਵੀਡੀਓ ਵਧੀਆ ਲੱਗਦੀ ਹੈ ਤਾਂ ਆਪੇ ਆਪਣੇ ਚੈਨਲ ਨੂੰ ਵੀ ਲੋਕ ਕਰ ਰਹੇ ਨੇ, ਹਨਾ, ਵਧੀਆ ਹੋ ਰਿਹਾ, ਕਿਉਂਕਿ ਬੱਚਿਆਂ ਦੀ ਪੜ੍ਹਾਈ ਦੇ ਨਾਲ ਸੰਬੰਧਿਤ ਹੀ ਆਪਾਂ ਹਰ ਰੋਜ਼ ਵੀਡੀਓ ਬਣਾਉਣੇ ਆ, ਹਨਾ। ਤੇ ਮੈਨੂੰ ਬਹੁਤ ਵਧੀਆ ਲੱਗਿਆ ਬੱਚਿਓ। ਦੇਖੋ ਐਟ ਅ ਟਾਈਮ ਤੁਹਾਨੂੰ ਮੈਂ ਦੱਸਤਾ ਸੀ ਵੀ ਜ਼ਿਲ੍ਹਿਆਂ ਦੇ ਨਾਂ ਤੇ ਸਬਜ਼ੀਆਂ ਦੇ ਨਾਂ ਬਣਾਓ। ਬਹੁਤ ਵਧੀਆ ਐਕਟੀਵਿਟੀ ਕੀਤੀ ਹੈ ਬੱਚਿਓ, ਸ਼ਾਬਾਸ਼ ਬੇਟਾ। Bye bye.
Bye bye madam ਜੀ।